ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਸੰਗਤਾਂ ਵੱਲੋਂ ਬੜੇ ਹੀ ਚਾਅ ਤੇ ਮਲਾਅ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਅੱਜ ਜਿਹੜਾ ਹੈ ਸ਼੍ਰੋਮਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਤੋਂ ਨਿਕਲਿਆ ਹੈ ਅਤੇ ਇਸ ਵੇਲੇ ਅਸੀਂ ਖੜੇ ਹਾਂ ਸੁਲਤਾਨਵਿੰਡ ਗੇਟ ਦੇ ਉੱਤੇ। ਸਾਡੇ ਨਾਲ ਭਾਈ ਸੁਖਜੀਤ ਸਿੰਘ ਜੀ ਕਵੀਸ਼ਰੀ ਜਿਹੜੇ ਜਥੇ ਦੇ ਨਾਲ ਸੰਬੰਧ ਰੱਖਦੇ ਨੇ, ਸਾਡੇ ਨਾਲ ਮੌਜੂਦ ਨੇ। ਉਹਨਾਂ ਕੋਲੋਂ ਬਾਬਾ ਦੀਪ ਸਿੰਘ ਜੀ ਦੀ ਸੋਭਾ ਅਤੇ ਅੱਜ ਦੇ ਦਿਹਾੜੇ ਨੂੰ ਲੈ ਕੇ ਗੱਲਬਾਤ ਕਰਾਂਗੇ। ਕੋਈ ਕਵਿਸ਼ਾ ਕਵਿਤਾ ਵੀ ਜਿਹੜਾ ਹੈ ਉਹਨਾਂ ਕੋਲੋਂ ਸੁਣਾਂਗੇ। ਹਾਂਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਪਾਵਨ ਪਵਿੱਤਰ ਦਿਹਾੜੇ ਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਰੀ ਟੀਮ ਨੂੰ ਤੁਹਾਡੇ ਮਾਧਿਅਮ ਰਾਹੀਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਨੂੰ, ਦੇਸ਼ਾਂ ਵਿਦੇਸ਼ ਦੀਆਂ ਸੰਗਤਾਂ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਬਾਬਾ ਦੀਪ ਸਿੰਘ ਦੀ ਸਾਰਿਆਂ ਨੂੰ ਇਤਿਹਾਸ, ਤਕਰੀਬਨ ਸਾਰਿਆਂ ਨੂੰ ਇਤਿਹਾਸ ਪਤਾ ਹੀ ਆ। ਸੋ ਬਾਬਾ ਦੀਪ ਸਿੰਘ ਦੇ ਸੰਬੰਧ ਵਿੱਚ ਮੈਂ ਕਵਿਤਾ ਸੁਣਾਵਾਂਗਾ, ਆਪ ਆਪ ਜੀ ਨੂੰ ਕਵਿਤਾ ਸਰਵਣ ਕਰਾਵਾਂਗਾ, ਆਪ ਜੀ ਸਰਵਣ ਕਰਨਾ ਜੀ। ਪਿੰਡ ਪਉ ਪਿੰਡ ਜ਼ਿਲ੍ਹਾ ਲਾਹੌਰ ਅੰਦਰ ਭਗਤੂ ਨਾਮ ਦਾ ਸਿੱਖ ਇੱਕ ਵਸਦਾ ਹੈ। ਸੱਚੀ ਕਿਰਤ ਕਰਦਾ ਅਤੇ ਨਾਮ ਜਪਦਾ, ਵੰਡ ਕੇ ਛਕਣ ਲਈ ਟਿਕਾ ਜਸਦਾ ਹੈ। ਉਹ ਤਾਂ ਦੁਖੀਆਂ ਦੇ ਦੁੱਖਾਂ ਦਾ ਸਾਹ ਬਣਦਾ, ਸੁੱਖ ਉਹਦੀਆਂ ਤਲੀਆਂ ਨੂੰ ਚੱਸਦਾ ਹੈ। ਮਨੋਂ ਮਨੋਂ ਉਹ ਸੇਵਕ ਹੈ ਗੁਰੂ ਘਰ ਦਾ, ਰਾਹ ਜਗਤ ਨੂੰ ਸਿੱਖੀ ਦਾ ਦੱਸਦਾ ਹੈ। ਉਹਦੇ ਘਰ ਵਿੱਚ ਦੀਪ ਸਿੰਘ ਹੋਇਆ ਪੈਦਾ, ਬਣਿਆ ਨੂਰ ਦਸ਼ਮੇਸ਼ ਦੀ ਅੱਖ ਦਾ ਹੈ। ਸੁਖਜੀਤ ਸਿੰਘ ਨਿਹੰਗ ਸਿੰਘ ਉਸ ਦੇ ਚਰਨ ਚੁੰਮੇ, ਓਏ ਅੱਖ ਸਮੇਤ, ਓਏ ਅੱਖ ਸਮੇਤ ਇਸ ਤਰ੍ਹਾਂ ਰੱਖਦਾ ਹੈ। ਓਏ ਅੱਖ ਸਮੇਤ ਇਸ ਤਰ੍ਹਾਂ ਰੱਖਦਾ ਹੈ। ਵਾਹਿਗੁਰੂ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਰਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਵੱਲ ਝਾਤ ਮਾਰੀਏ ਤੇ ਬਾਬਾ ਦੀਪ ਸਿੰਘ ਦੀ ਜਨਮ ਦਿਹਾੜਾ ਤੇ ਕਹਿ ਦਿੰਨੇ ਆ, ਪਰ ਉਹਨਾਂ ਦੀ ਸ਼ਹਾਦਤ ਨੂੰ ਆਪਾਂ ਕਦੀ ਵੀ ਨਹੀਂ ਭੁੱਲ ਸਕਦੇ। ਬਹੁਤ ਤਗੜੀ ਉਹਨਾਂ ਨੇ ਕੁਰਬਾਨੀ ਦਿੱਤੀ ਆ। ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਜਨਮ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਧਾਈਆਂ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਰਵੋ, ਚੜ੍ਹਦੀ ਕਲਾ ਵਿੱਚ ਰਵੋ, ਤਿਆਰ ਬਰ ਤਿਆਰ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਜੀ ਭਾਈ ਸੁਖਜੀਤ ਸਿੰਘ ਜੀ ਕਵੀਸ਼ਰੀ ਜੱਥੇ ਵਾਲੇ, ਜਿਨ੍ਹਾਂ ਨੇ ਬੜੀ ਸੁੰਦਰ ਕਵਿਤਾ ਜਿਹੜੇ ਬਾਬਾ ਦੀਪ ਸਿੰਘ ਜੀ ਦੇ ਇਹ ਜਿਹੜੇ ਪ੍ਰਥਾਏ ਹੈ ਬੋਲੀ ਹੈ। ਸੋ ਇੱਕ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਸ ਲਈ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ। ਸੋ ਇੱਕ ਵੱਡੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਉਹਨਾਂ ਦਾ ਸਵਾਗਤ ਕਰ ਰਹੀਆਂ ਨੇ। ਇੱਥੇ ਜਗ੍ਹਾ ਜਗ੍ਹਾ ਜਿਹੜੇ ਨੇ ਉਹ ਲੰਗਰ ਲਗਾਏ ਗਏ ਹਨ, ਜਿੱਥੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਵੱਲੋਂ ਜਿਹੜੇ ਚਾਹ ਦੇ ਲੰਗਰ ਜਿਹੜੇ ਨੇ ਇੱਥੇ ਲਗਾਏ ਗਏ ਹਨ। ਬੱਚੇ ਜਿਹੜੇ ਨੇ ਉਹ ਸੇਵਾ ਤੇ ਲੱਗੇ ਹਨ। ਇੱਕ ਬਹੁਤ ਹੀ ਵਧੀਆ ਅਤੇ ਅਧਿਆਤਮਿਕ ਮਾਹੌਲ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਹਾਂਜੀ ਬੱਚੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੇ ਕਿਹੜੇ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
Eighth class.
ਸੇਵਾ ਕਰ ਰਹੇ ਹੋ ਸਵੇਰ ਤੋਂ?
ਹਾਂਜੀ।
ਸਵੇਰ ਤੋਂ ਸੇਵਾ ਕਰ ਰਹੇ ਹੋ?
ਹਾਂਜੀ,
ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੀ ਦੇਰ ਤੱਕ ਚੱਲਣੀ ਹੈ?
ਇਹ ਸ਼ਾਮ ਤੱਕ ਚੱਲੇਗੀ ਜੀ।
ਸ਼ਾਮ ਤੱਕ ਚੱਲਣਾ ਹੈ।
ਕਾਹਦੀ ਕਾਹਦੀ ਸੇਵਾ ਕਰ ਰਹੇ ਬੇਟਾ?
ਲੰਗਰ ਦੀ ਸੇਵਾ ਕਰ ਰਹੇ ਹਾਂ।
ਇਹ ਰਸ ਤੇ ਦੁੱਧ ਦੀ?
ਹਾਂਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਤੁਹਾਡੇ ਨਿਆਣੇ ਜੀ?
ਲੱਖ ਲੱਖ ਵਧਾਈਆਂ ਜੀ, ਬਾਬਾ ਦੀਪ ਸਿੰਘ ਦੇ ਲੱਖ ਲੱਖ ਵਧਾਈਆਂ। ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ, ਬਹੁਤ ਮਹਾਰਾਜ ਨੇ ਕਿਰਪਾ ਕੀਤੀ। ਪਾਤਸ਼ਾਹ ਦਾ ਨਗਰ ਨਗਰ ਕੀਰਤਨ ਨਿਕਲ ਰਿਹਾ ਹੈ। ਲੱਖ ਲੱਖ ਸਾਧ ਸੰਗਤ ਨੂੰ ਸਾਰਿਆਂ ਨੂੰ ਵਧਾਈਆਂ। ਮੇਰੇ ਪਾਤਸ਼ਾਹ ਮਿਹਰ ਕਰਿਓ, ਕਿਰਪਾ ਕਰਿਓ, ਸਰਬੱਤ ਦਾ ਚੜ੍ਹਦੀ ਕਲਾ ਕਰੋ।
ਇਹ ਕਦੋਂ ਦਾ ਕਦੋਂ ਦਾ ਲਾਇਆ ਜੀ ਲੰਗਰ?
ਇਹ ਸਵੇਰ ਦਾ ਲਾਇਆ ਜੀ, ਸਵੇਰ ਦਾ ਲਾਇਆ, ਸ਼ਾਮ ਤੱਕ ਚੱਲੇਗਾ, ਸ਼ਾਮ ਤੱਕ ਚੱਲੇਗਾ।
ਤੇ ਕਦੋਂ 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 ਤੱਕ ਚੱਲੇਗਾ? ਤੇ ਸੰਗਤਾਂ ਸਾਰੇ ਸਹਿਯੋਗ ਨਾਲ ਕਰਾਇਆ ਗਿਆ, ਕਿਸੇ ਸੰਸਥਾ ਵੱਲੋਂ ਕਰਾਇਆ ਗਿਆ ਜਾਂ ਤੁਹਾਡੀ ਇੱਥੇ ਐਸੋਸੀਏਸ਼ਨ ਹੈਗੀ?
ਮਹਾਰਾਜ ਕਿਰਪਾ। ਇਹ ਬਾਬਾ ਦੀਪ ਸਿੰਘ ਵੱਲੋਂ ਕਰਾਇਆ ਗਿਆ, ਸਾਡੇ ਵੱਲੋਂ ਕੋਈ ਨਹੀਂ ਕਰਾਇਆ ਗਿਆ। ਇਹ ਉਹਦੇ ਹੁਕਮ ਨਾਲ ਹੀ ਹੋਇਆ, ਜੋ ਕੁਝ ਆਇਆ ਉਹਦੇ ਹੁਕਮ ਨਾਲ ਹੀ ਹੋਇਆ।
ਮੈਂ ਦੇਖ ਰਿਹਾ ਤੁਹਾਡੀ ਅੱਖਾਂ ਦੇ ਵਿੱਚ ਬੜਾ ਇੱਕ ਪ੍ਰੇਮ ਜਿਹੜਾ ਭਾਵੁਕ ਵੀ ਹੋ ਰਹੇ ਤੁਸੀਂ, ਲੰਗਰ ਵੀ ਲੱਗਾ, ਸੰਗਤਾਂ ਆ ਰਹੀਆਂ ਨੇ।
ਹਾਂਜੀ ਹਾਂਜੀ, ਬਹੁਤ ਆ ਰਹੀਆਂ ਸੰਗਤਾਂ, ਬਹੁਤ ਆ ਰਹੀਆਂ। ਮਹਾਰਾਜ ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਦਿੰਦੇ ਆ। ਮਹਾਰਾਜ ਇਹੋ ਦਿਨ ਖੁਸ਼ੀ ਦਾ ਦਿਨ ਆਉਂਦਾ ਹੀ ਰਹੇ।
ਕੀ ਕੀ ਰੂਪ ਕੀ ਰੂਪ ਸਮਝ ਕੇ ਤੁਸੀਂ ਸੇਵਾ ਕਰ ਰਹੇ, ਕੀ ਰੂਪ ਸਮਝ ਕੇ ਸੇਵਾ ਕਰ ਰਹੇ?
ਅਸੀਂ ਸੂਰਜ ਜੀ ਸਾਹਮਣੇ ਮਹਾ ਸੰਗਤ ਸਾਧ ਸੰਗਤ ਦੀ ਸੇਵਾ ਪਿੱਛੇ ਵੇਖਣ ਆ ਤੇ ਮਹਾਰਾਜ ਬੜੇ ਮਾਣੋ ਤਨ ਹੋ ਕੇ ਲੈ ਸਾਧ ਸੰਗਤ ਸੇਵਾ ਕਰਦੀ ਪਈ ਏ ਤੇ ਸਾਡਾ ਹੀ ਮਹਾਰਾਜ ਨੇ ਕਿਰਪਾ ਨੇ ਉਦਮ ਦਿੱਤਾ, ਬਲ ਦਿੱਤਾ, ਅਸੀਂ ਵੀ ਸੇਵਾ ਕਰ ਰਹੇ ਹਾਂ।
ਕੀ ਸੁਨੇਹਾ ਕੀ ਦੇਣਾ ਚਾਹੋਗੇ?
ਅਸੀਂ ਸੇਵਾ ਇਹੋ ਕਰਨੇ ਆ ਸਾਧ ਸੁਨੇਹਾ ਕਹਿੰਦੇ ਮਹਾਰਾਜ ਚੜ੍ਹਦੀ ਕਲਾ ਕਰੇ, ਉਹ ਸੁਨੇਹਾ ਕੋਈ ਨਹੀਂ ਦਿੰਦੇ।
ਸੁਨੇਹਾ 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 ਕੀ ਦਿਓ? ਸੋ ਇਹ ਸਨ ਜੀ ਜਿਹੜੇ ਕਿ ਇੱਥੇ ਸੇਵਾਦਾਰ, ਜਿਨ੍ਹਾਂ ਨੇ ਕਿਹਾ ਕਿ ਲੰਗਰ ਕਿਸੇ ਨੇ ਨਹੀਂ ਲਾਇਆ, ਬਾਬਾ ਦੀਪ ਸਿੰਘ ਨੇ ਲਾਇਆ। ਸੋ ਵੱਡੀ ਗੱਲ ਹੈ ਕਿ ਜਿਹੜੀ ਹੈ ਆਪਣਾ ਆਪ ਨਾ ਅੱਗੇ ਰੱਖ ਕੇ ਤੇ ਬਾਬਾ ਦੀਪ ਸਿੰਘ ਜੀ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਅੱਗੇ ਕੀਤਾ ਗਿਆ ਹੈ। ਸੋ ਇੱਕ ਵੱਡਾ ਜਿਹੜਾ ਇਸ ਲਈ ਦਲ ਪੰਥ ਜਾਂ ਕਹੀਏ ਗੱਤਕੇ ਦੀਆਂ ਫੌਜਾਂ ਜਿਹੜੀਆਂ, ਨਿਹੰਗ ਸਿੰਘ ਫੌਜਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਸਾਹਿਬ ਜਿਹੜੇ ਨੇ ਉਹ ਵੀ ਆ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ।
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਵੱਡੀ ਫਤਿਹ।
ਹਾਂਜੀ ਹਾਂਜੀ ਮਹਾਰਾਜ ਜੀ, ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ।
ਤੁਹਾਨੂੰ ਹੀ ਤੁਹਾਨੂੰ ਸਾ
ਤੁਸੀਂ ਇਹ ਆਪਣਾ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਬਾਬਾ ਦੀਪ ਸਿੰਘ ਨੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਦਿੱਤੀ ਹੈ, ਤੇ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਰੋਜ਼ ਹੀ ਹੁੰਦੀਆਂ ਨੇ, ਪਰ ਹੁਣ ਤੇ ਦਿਹਾੜੇ 'ਚ ਖੁਸ਼ੀਆਂ ਹੀ ਬੜੀਆਂ ਨੇ।
ਹੂੰ ਹੁਣ ਤੇ ਵੇਖੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਅਸੀਂ ਅੱਜ ਜਿਹੜਾ ਵਿਸ਼ਾਲ ਨਗਰ ਕੀਰਤਨ ਜਿਹੜਾ ਦਸ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਵਾ ਤੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦਾ ਆ, ਜਿਹੜੀ ਇਹਦੀ ਸ਼ਾਮ ਨੂੰ ਸਮਾਪਤੀ ਜਿਹੜੀ ਗੁਰੂ ਦਾ ਬਾਬਾ ਦੀਪ ਸਿੰਘ ਸ਼ਹੀਦ ਵਿਖੇ ਹੋਵੇਗੀ। ਤੇ ਜਨਮ ਦਿਹਾੜੇ ਦੇ ਸਬੰਧ ਵਿੱਚ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਵੀ ਰੱਖੇ ਗਏ ਨੇ ਤੇ ਉਹਨਾਂ ਦੇ ਭੋਗ ਪਰਸੋਂ ਸਤਾਈ ਤਰੀਕ ਨੂੰ ਸਵੇਰੇ ਪੈਣਗੇ। ਸੰਗਤਾਂ ਜਿਹੜੀਆਂ ਹੁਮ ਹੁਮਾ ਕੇ ਅਸੀਂ ਕਹਿੰਦੇ ਹਾਂ ਵੀ ਸਾਰੇ ਪਰਿਵਾਰਾਂ ਸਮੇਤ ਸਾਰਿਆਂ ਪ੍ਰੋਗਰਾਮਾਂ, ਜਿਵੇਂ ਨਗਰ ਕੀਰਤਨ ਤੇ ਅਖੰਡ ਪਾਠ ਸਾਹਿਬ ਤੇ ਕੱਲ੍ਹ ਐਤਵਾਰ ਆ ਨਗਰ ਕੀਰਤਨ, ਜਿਹੜਾ ਸ਼ਾਮੀ ਕੀਰਤਨ ਦਰਬਾਰ ਹੋਣਾ ਵਾ, ਪਰਸੋਂ ਸਤਾਈ ਤਰੀਕ ਨੂੰ ਫੇਰ ਕੀਰਤਨ ਦਰਬਾਰ ਹੋਣਾ ਤੇ ਸਾਰੀਆਂ ਸੰਗਤਾਂ ਪਰਿਵਾਰਾਂ ਸਮੇਤ ਦਰਸ਼ਨ ਦੇਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ।
ਕਿੱਦਾਂ ਕਿੱਦਾਂ ਦੇ ਪ੍ਰਬੰਧ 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 ਕਿੱਦਾਂ ਦੇ ਕੀਤੇ ਗਏ ਨੇ ਗੁਰਦੁਆਰਾ ਸਾਹਿਬ 'ਚ? ਪ੍ਰਬੰਧ ਕਿੱਦਾਂ ਦੇ ਕੀਤੇ ਗਏ ਨੇ?
ਗੁਰਦੁਆਰਾ ਸਾਹਿਬ 'ਚ ਜਿਹੜੇ ਲੰਗਰਾਂ ਦੇ ਪ੍ਰਬੰਧ ਸੰਗਤਾਂ ਵੱਲੋਂ ਬਹੁਤ ਵਿਸ਼ਾਲ ਕੀਤੇ ਗਏ ਨੇ। ਮੇਰੇ ਖਿਆਲ ਨਾਲ ਤਕਰੀਬਨ ਪੈਂਤੀ ਚਾਲੀ ਲੰਗਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉੱਥੇ ਲੱਗੇ ਨੇ ਤੇ ਅੰਦਰ ਗੁਰਦੁਆਰਾ ਸਾਹਿਬ ਜੀ ਵੱਖ-ਵੱਖ ਪਕਵਾਨ ਜਿਹੜੇ ਪਕਾਏ ਜਾ ਰਹੇ ਨੇ ਤੇ ਸੰਗਤਾਂ ਹੁਮ ਹੁਮਾ ਕੇ ਦਰਸ਼ਨ ਦੇਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਫੁੱਲਾਂ ਦੀ ਸਜਾਵਟ ਹੀ ਬੜੇ ਵੱਡੇ ਪੱਧਰ ਤੇ ਕੀਤੀ ਗਈ ਹੈ, ਉਹਦੇ ਉਹਦੇ ਬਾਰੇ ਥੋੜਾ ਦੱਸੋ।
ਉਹ ਚਾਰਾਂ ਪੰਜਾਂ ਦਿਨਾਂ ਤੋਂ ਲਗਾਤਾਰ ਚੱਲ ਰਹੀ ਹੈ। ਉੱਥੇ ਅਸੀਂ ਇੱਕ ਬਹੁਤ ਸੋਹਣਾ ਜਿਹੜਾ ਸੰਗਤਾਂ ਵਾਸਤੇ ਇੱਕ ਸ਼ੈੱਡ ਵੀ ਤਿਆਰ ਕੀਤਾ ਵਾ, ਭਾਈ ਗੁਰਇਕਬਾਲ ਸਿੰਘ ਹੋਣਾ ਕੋਲ ਕਰਵਾਇਆ ਵਾ। ਬਹੁਤ ਵਧੀਆ, ਲੋਕਾਂ ਨੇ ਉਹਨਾਂ ਨੂੰ ਬਹੁਤ ਸਰਾਹਿਆ ਵਾ। ਤੇ ਜਿਹੜੀ ਫੁੱਲਾਂ ਦੀ ਵੀ ਡੈਕੋਰੇਸ਼ਨ ਜਿਹੜੀ ਉਹ ਸਾਰੇ ਹਾਲ 'ਚ, ਬਾਹਰ ਲੰਗਰ 'ਚ, ਜੋੜਾ ਘਰ ਸਾਰੇ ਬਹੁਤ ਵੱਡੇ ਪੱਧਰ ਤੇ ਕੀਤੀ ਗਈ ਹੈ।
ਮੈਂ ਸਮਝਦਾ ਕਿ ਬਾਬਾ ਦੀਪ ਸਿੰਘ ਜੀ ਦੇ ਜਿਹੜਾ ਦਰ ਤੇ ਹੈ ਉਹ ਕਿਸੇ ਧਰਮ ਜਾਤੀ ਨਾਲ ਕੋਈ ਸੰਬੰਧ ਨਹੀਂ ਹੈ। ਲੋਕ ਪ੍ਰੇਮ ਕਰਦੇ ਨੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ, ਤੇ ਮੈਨੂੰ ਕੋਈ ਧਰਮ ਜਾਤੀ ਤੋਂ ਉੱਪਰ ਉੱਠ ਕੇ ਲੋਕ ਇੱਥੇ ਨਤਮਸਤਕ ਹੋਣ ਲਈ ਆਉਂਦੇ ਨੇ। ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਇਹੋ ਜਿਹੇ ਦਰ ਦੀ ਸੇਵਾ ਲਈ ਜਿਹੜੀ ਮਿਲੀ ਹੈ ਤੁਹਾਨੂੰ?
ਬਹੁਤ, ਮੈਂ ਕਹਿੰਦਾ ਬਹੁਤ ਵਡਭਾਗੇ ਹਾਂ ਅਸੀਂ। ਜਿੰਨਾ ਗੁਰੂ ਮਹਾਰਾਜ ਦਾ ਸ਼ੁਕਰ ਕਰੀਏ ਉਨਾ ਘੱਟ ਆ ਬਈ ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਜਿਹੜਾ।
ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਇਹੋ ਸੰਗਤਾਂ ਨੂੰ ਸਾਰਿਆਂ ਨੂੰ ਆਖਾਂਗੇ ਵੀ ਪਰਿਵਾਰਾਂ ਸਮੇਤ ਉੱਥੇ ਗੁਰਦੁਆਰਾ ਸਾਹਿਬ ਆਓ, ਆਣ ਕੇ ਕੀਰਤਨ ਸੁਣੋ ਗੁਰਬਾਣੀ ਦਾ ਤੇ ਬੱਚਿਆਂ ਨੂੰ ਵੀ ਆਪਣੇ ਬਾਬਾ ਦੀਪ ਸਿੰਘ ਦੀ ਸ਼ਹੀਦੀ ਬਾਰੇ ਵੀ ਸਾਰਾ ਕੁਝ ਦੱਸੋ।
ਧੰਨਵਾਦ ਜੀ। ਸੋ ਇਹ ਸਨ ਜੀ ਮੈਨੇਜਰ ਗੁਰਦੁਆਰਾ ਸ਼ਹੀਦਾਂ ਸਾਹਿਬ। ਸੋ ਵੱਡੀ ਸੇਵਾ ਇਹਨਾਂ ਨੂੰ ਮਿਲੀ। ਉਹਨਾਂ ਨੇ ਕਿਹਾ ਕਿ ਵਡਭਾਗੇ ਮੰਨਦੇ ਨੇ ਆਪਣੇ ਆਪ ਨੂੰ ਕਿ ਜਿਨ੍ਹਾਂ ਨੂੰ ਅਜਿਹੇ ਦਰ ਦੀ ਜਿਹੜੀ ਆ ਸੇਵਾ ਜਿਹੜੀ ਆ ਉਹ ਮਿਲੀ ਹੈ। ਸੋ ਇੱਥੇ ਭਚੰਗੀ ਜਿਹੜੇ ਖਾਲਸੇ ਨੇ ਉਹ ਗੱਤਕੇ ਦੇ ਜੌਹਰ ਵਿਖਾ ਰਹੇ ਨੇ, ਜਿਵੇਂ ਕਿ ਤੁਸੀਂ ਦੇਖਦੇ ਹੋ। ਇਸ ਵੇਲੇ ਸਵਾ ਲੱਖ ਭਚੰਗੀ ਜਿਹੜਾ ਹੈ ਉਹ ਗੱਤਕੇ ਦਾ ਜੌਹਰ ਵਿਖਾ ਰਿਹਾ ਹੈ। ਦੂਜਾ ਤਿਆਰ ਨਜ਼ਰ ਆ ਰਿਹਾ ਹੈ ਇੱਥੇ ਉਸ ਦੇ ਨਾਲ ਗੱਤਕਾ ਕਰਨ ਨੂੰ।
ਸੋ ਇੱਕ ਹੋਰ ਨੌਜਵਾਨ ਜਿਹੜਾ ਹੈ ਇਸ ਵੇਲੇ ਸ਼ਸਤਰ ਦੇ ਨਾਲ ਗੱਤਕਾ ਵਿਖਾਉਣ ਲਈ ਆਇਆ ਹੈ। ਸੋ ਵੱਡੇ ਜੌਹਰ ਗੱਤਕੇ ਦੇ ਇੱਥੇ ਵੇਖਣ ਨੂੰ ਮਿਲ ਰਹੇ ਹਨ। ਦਲ ਪੰਥ ਦੇ ਤੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਇੱਥੇ ਉਹ ਆਪਣੇ ਜੌਹਰ ਵਿਖਾ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਮਾਰਵਾੜੀ ਘੋੜਾ ਸ਼ਕਲ ਤੋਂ ਨਜ਼ਰ ਆ ਰਿਹਾ ਹੈ। ਸੋ ਕਾਫੀ ਜਵਾਨ ਜਿਹੜਾ ਉਹ ਇਹ ਜਾਨਵਰ ਹੈ। ਸੋ ਇਹਦੇ ਨਾਲ ਜਿਹੜੇ ਨੇ ਉਹ ਸਿੰਘ ਚੱਲ ਰਹੇ ਨੇ। ਸੋ ਇੱਕ ਨਿਹੰਗ ਸਿੰਘਾਂ ਦੀ ਸਵਾਰੀ ਘੋੜਾ ਜਿਹੜਾ ਹੈ ਉਹ ਇਸ ਵੇਲੇ ਜਾ ਰਿਹਾ। ਗੱਲਬਾਤ ਕਰਕੇ ਜਾਣਦੇ ਹਾਂ ਜੀ ਕੀ ਹੈ ਘੋੜੇ ਦੀ ਖਾਸੀਅਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸੋ ਜੀ।
ਭਾਈ ਜਰਨੈਲ ਸਿੰਘ ਜੀ। ਸੇਵਾ ਸੇਵਾ ਆ ਮਹਾਰਾਜ ਦੇ ਸੱਚੇ ਪਾਤਸ਼ਾਹ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਅਮਰ ਸ਼ਹੀਦ ਸਿੰਘ ਸਾਹਿਬ ਜੀ ਦੇ ਜਨਮ ਦਿਨ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਹਾਂਜੀ, ਇਹ ਘੋੜੇ ਬਾਰੇ ਦੱਸੋ ਜੀ ਖਾਸੀਅਤ, ਨਿਹੰਗ ਸਿੰਘਾਂ ਦੀ ਸਵਾਰੀ ਆ, ਘੋੜੇ ਬਾਰੇ, ਘੋੜੇ ਦੀ ਖਾਸੀਅਤ ਦੱਸੋ ਜੀ।
ਘੋੜਾ ਇਹ ਸੁਲਤਾਨ ਘੋੜਾ ਹੈ, ਇਹ ਆਪਣਾ ਮਾਰਵਾੜੀ ਘੋੜਾ ਹੈ।
ਕਿਹੜਾ ਮਾਰਵਾੜੀ ਘੋੜਾ?
ਆ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਵੱਲੋਂ ਮਹਾਂਪੁਰਖਾਂ ਨੇ ਹਾਜ਼ਰੀ ਲਵਾਉਣ ਵਾਸਤੇ ਇਹ ਘੋੜੇ ਸਾਨੂੰ ਭੇਜਿਆ ਵਾ।
ਇਹਦੀ ਖਾਸੀਅਤ ਕੀ ਹੈ ਜੀ?
ਇਹਦਾ ਕੱਦ ਕਾਠ ਵੇਖੋ ਘੋੜੇ ਦਾ, ਇਹ ਸਤਾਹਠ ਇੰਚ ਦਾ ਘੋੜਾ ਜੀ।
ਹਾਂਜੀ, ਕਿੰਨੇ ਇੰਚ ਦਾ ਘੋੜਾ ਜੀ ਇਹਨੂੰ? ਸਤਾਹਠ ਇੰਚ ਦਾ। ਛਪੰਜਾ ਇੰਚ ਬੜਾ ਵਧੀਆ ਮੰਨਿਆ ਜਾਂਦਾ, ਪਰ ਇਹ ਉਸ ਤੋਂ ਵੀ ਤਾਂ ਆ।
ਇਹ ਗਾਂ ਦਾ ਗਾਂ ਦੀਆਂ ਗੱਲਾਂ, ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘੋੜੇ ਆਏ ਸੱਚੇ ਪਾਤਸ਼ਾਹ ਦੇ।
ਹਾਂਜੀ,
ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖੋ ਜੀ, ਇੱਕ ਦੇਖੋ ਕਿੱਡਾ ਸ਼ਾਨਦਾਰ ਜਾਨਵਰ ਹੈ। ਸੋ ਬਾਬਾ ਬਿਧੀ ਚੰਦ ਜਿਹੜਾ ਦਲ ਵੱਲੋਂ ਜਿਹੜਾ ਘੋੜਾ ਜਿਹੜਾ ਹੈ ਇਹਦੇ ਲਿਆ ਜਾ ਰਿਹਾ ਹੈ। ਸੋ ਅੱਗੇ ਨਗਰ ਕੀਰਤਨ ਦੇ ਅੱਗੇ ਅੱਗੇ ਚੱਲ ਰਿਹਾ ਹੈ ਘੋੜਾ। ਇੱਕ ਬਹੁਤ ਇੰਪੋਰਟੈਂਟ ਸਵਾਰੀ ਜਾਂ ਇੱਕ ਬਹੁਤ ਵੱਡਾ ਰੋਲ ਜਿਹੜਾ ਨਿਭਾਇਆ ਗਿਆ ਹੈ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਘੋੜਾ ਜਿਹੜਾ ਕਿ ਕਿਹਾ ਜਾਂਦਾ ਕਿ ਦਰਗਾਹੋਂ ਆਇਆ ਸੀ, ਸੋ ਇਸ ਤਰ੍ਹਾਂ ਹੀ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਉਹ ਇਹ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਬਲਵਾਨ ਸਰੀਰ ਸੀ ਉਹਨਾਂ ਦਾ, ਤੇ ਇੱਕ ਘੋੜਾ ਜਿਹੜਾ ਹੈ ਉਹਨਾਂ ਦਾ ਜਿਹੜਾ ਹੈ ਉਹ ਜ਼ੋਰ ਨਹੀਂ ਸਹਿ ਪਾਉਂਦਾ ਸੀ, ਜਿਸ ਕਰਕੇ ਦੋ ਘੋੜੇ ਲੈ ਕੇ ਚੱਲਦੇ ਸੀਗੇ ਉਹ। ਔਰ ਉਹਨਾਂ ਨੇ ਵੀ ਘੋੜੇ ਜਿਹੜੇ ਬਲਸ਼ਾਲੀ ਮਾਰਵਾੜੀ ਨੁਕਰੀ ਘੋੜੇ ਜਿਹੜੇ ਨੇ ਉਹ ਲੈ ਕੇ ਚੱਲਦੇ ਸਨ। ਸੋ ਇਸੇ ਤੁਸੀਂ ਦੇਖ ਸਕਦੇ ਹੋ ਜੀ, ਘੋੜਿਆਂ ਦੇ ਨਾਲ ਹੀ ਜਿਹੜੀਆਂ ਫੌਜਾਂ ਆਪਣੇ ਕਰਤੱਵ ਜਿਹੜੀਆਂ ਵਿਖਾ ਰਹੀਆਂ ਨੇ। ਸੋ ਗੱਤਕਾ ਦਲ ਦੇ ਮੈਂਬਰ, ਜਿਸ ਵਿੱਚ ਲੜਕੀਆਂ ਵੀ ਨੇ, ਜਿਸ ਵਿੱਚ ਬੀਬੀਆਂ ਵੀ ਨੇ, ਜਿਸ ਵਿੱਚ ਭਚੰਗੀ ਵੀ ਨੇ, ਸੋ ਜੌਹਰ ਦਿਖਾ ਰਹੇ ਨੇ। ਸੋ ਇੱਕ ਬਹੁਤ ਹੀ ਬਹੁਤ ਹੀ ਇੱਕ ਖੁਸ਼ੀ ਭਰਿਆ ਇੱਕ ਅਧਿਆਤਮਿਕ ਮਾਹੌਲ ਜਿਹੜਾ ਉਹ ਇਸ ਲਈ ਵੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦਿਖਾ ਰਹੇ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਜਿੰਨੀ ਕੋਸ਼ਿਸ਼ ਹੋ ਰਹੀ ਹੈ, ਜੇਕਰ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਉਸ ਲਈ ਖਿਮਾ ਦੇ ਜਾਚਕ ਹਾਂ।
ਸੋ ਵੇਖ ਸਕਦੇ ਹੋ ਤੁਸੀਂ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਪਰਚਮ ਲੈ ਕੇ ਜਿਹੜੇ ਨੇ ਚੱਲ ਰਹੇ ਨਿਹੰਗ ਸਿੰਘ ਫੌਜਾਂ। ਸੋ ਇੱਥੇ ਨਿਹੰਗ ਸਿੰਘ ਤੁਸੀਂ ਦੇਖ ਸਕਦੇ ਹੋ, ਇੱਕ ਵੱਖਰਾ ਨਜ਼ਾਰਾ ਹੈ ਜਿਸ ਵਿੱਚ ਧੂਣਾ ਵੀ ਜਿਹੜਾ ਚੱਲ ਰਿਹਾ ਹੈ, ਧੂਣਾ ਵੀ ਜਿਹੜਾ ਜਾਗਰਤ ਹੈ। ਸੋ ਨਿਹੰਗ ਸਿੰਘ ਫੌਜਾਂ ਜਿਹੜੇ ਆਪਣੇ ਜਾਹੋ ਜਲਾਲ ਦੇ ਨਾਲ ਆਪਣੇ ਦਲ ਪੰਥ ਦੇ ਨਾਲ ਚੱਲ ਰਹੀਆਂ ਹਨ। ਇੱਥੇ ਇੱਕ ਪੰਛੀ ਵੀ ਜਿਹੜਾ ਹੈ ਉਹ ਲੈ ਕੇ ਚੱਲ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਬਾ ਜੀ, ਕਿਹੜੇ ਦਲ ਪੰਥ ਤੋਂ ਜੀ?
ਅਸੀਂ ਬੁੱਢਾ ਦਲ ਜੀ।
ਅੱਛਾ, ਬੁੱਢਾ ਦਲ ਤੋਂ ਆਏ ਜੀ।
ਹਾਂਜੀ
ਤੇ ਆਹ ਜਿਹੜਾ ਵਿੱਚ ਬਾਬਾ ਜੀ ਧੂਣਾ ਚੱਲਦਾ, ਜਿਸ ਤਰ੍ਹਾਂ ਫੌਜਾਂ ਨੇ ਜਿਹੜੇ ਨੇ ਆਪਣੇ ਨਿਸ਼ਾਨ ਫੜੇ ਨੇ ਤੇ ਨਾਲ ਹੀ ਧੂਣਾ ਵੀ ਚੱਲ ਰਿਹਾ, ਇਹਦੀ ਕੀ ਮਹੱਤਤਾ ਹੈ?
ਹਾਂਜੀ ਹਾਂਜੀ। ਇਹ ਇਹਦੀ ਮਹੱਤਤਾ ਇਹ ਹੈ ਜੀ, ਇਹ ਰਾਹ ਦਾ ਜੋ ਵੀ ਅਣਪਛਾਤੀ, ਮਤਲਬ ਜੋ ਵੀ ਬਾਹਰ ਦੀਆਂ ਵਸਤੂਆਂ, ਗੁਰੂਆਂ ਨੇ ਇਹਨਾਂ ਨੂੰ ਲਾਗੇ ਨਹੀਂ ਆਉਣ ਦੇਣਾ। ਇਹ ਧੂਣੇ ਅੱਗੇ ਅੱਗੇ ਚੱਲਦੇ ਰਹਿਣੇ ਨੇ ਮਹਾਰਾਜ ਦੀ ਕਿਰਪਾ ਨਾਲ। ਹਾਂਜੀ
ਮੈਂ ਕੀਟ ਪਤੰਗਾ, ਮੱਖੀ ਮੱਛਰ ਤੇ ਜਿਹੜੀਆਂ ਗੈਬੀ ਜਿਹੜੀਆਂ ਮਾੜੀਆਂ ਤਾਕਤਾਂ ਨੇ।
ਹਾਂਜੀ। ਜਿਹੜੇ ਹਾਂਜੀ, ਜਿਹੜੀਆਂ ਮੱਖੀਆਂ ਮੱਛਰਾਂ, ਜਿਹੜਾ ਸਿੰਘ ਤਿਆਰ ਹੋ ਕੇ ਨਿਸ਼ਾਨ ਸਾਹਿਬ ਲੈ ਕੇ ਜਾ ਰਹੇ, ਕੋਈ ਮੱਖੀ ਮੱਛਰ ਉਹਨਾਂ ਦੇ ਅੱਖਾਂ 'ਚ ਨਾ ਪੈ ਜਾਵੇ, ਤਾਂ ਕਰਕੇ ਇਹਦੇ ਅੱਗੇ ਅੱਗੇ ਉਹਨਾਂ ਦੇ ਅੱਗੇ ਅੱਗੇ ਫੇਰਦੇ ਰਹੀਦਾ ਵਾ, ਤਾਂ ਕਿ ਉਹਨਾਂ ਦੇ ਅੱਖਾਂ ਵਿੱਚ ਕੋਈ ਮਤਲਬ ਅਸਰ ਨਾ ਹੋਵੇ, ਇਸ ਕਰਕੇ।
ਠੀਕ ਹੈ ਜੀ। ਸੋ
ਬਾਕੀ ਸਭ ਸਭ ਤਿਆਰ, ਬਾਕੀ ਸਭ ਤੁਸੀਂ ਦੇਖ ਹੀ ਰਹੇ ਹੋ, ਮਹਾਰਾਜ ਦੀ ਫੁੱਲ ਕਿਰਪਾ ਹੈਗੀ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਮਾਹੌਲ, ਖੁਸ਼ੀ ਦਾ ਮਾਹੌਲ, ਇੱਕ ਬਹੁਤ ਚਾਅ ਮਲਾ ਦਾ ਮਾਹੌਲ ਜਿਹੜਾ ਨਜ਼ਰ ਆ ਰਿਹਾ। ਸੋ ਦੱਸਿਆ ਜੀ ਇਹ ਬੁੱਢਾ ਦਲ ਜਿਹੜਾ ਹੈ ਉਹਨਾਂ ਵੱਲੋਂ ਇਹ ਮਾਰਚ ਕੱਢਿਆ ਜਾ ਰਿਹਾ। ਉਹ ਬਾਬਾ ਜੀ ਨੇ ਜਿਹੜਾ ਹੈ ਇੱਕ ਪੰਛੀ ਵੀ ਰੱਖਿਆ ਹੈ ਸਿਰ ਤੇ। ਸੋ ਸੋ ਬਾਬਾ ਜੀ ਇਹ ਜੋ ਪੰਛੀ ਰੱਖਿਆ ਇਹਦੇ ਬਾਰੇ ਦੱਸੋ ਥੋੜਾ ਜਿਹਾ।
ਬਾਬੇ ਜੋੜੇ ਪਾਏ ਦੋ ਮੁੰਡੇ।
ਹਾਂਜੀ ਹਾਂਜੀ
ਇਹ ਬਾਜ ਹੈ ਜੀ ਬਾਬਾ ਜੀ,
ਹਾਂਜੀ। ਇਹ ਬਾਜ ਹੈ ਜੀ ਕਿ ਇੱਲ ਹੈ?
ਇਹ ਹੈਗਾ ਤੇ ਬਾਈ ਹੈ, ਵੈਸੇ ਕਹਿ ਰਹੇ ਬਾਈ ਨਾ ਅੱਛੇ ਚੜਾ ਹੈ।
ਇਹ ਤੁਸੀਂ ਗਜਾਇਆ ਤੁਹਾਡੇ ਸਿਰ ਤੇ ਬੈਠਾ?
ਹਾਂਜੀ, ਤੁਸੀਂ ਨਹੀਂ ਪਾ ਸਕਦੇ, ਤੁਸੀਂ ਨਹੀਂ ਪਾ ਸਕਦੇ ਇਹਨੂੰ।
ਹਾਂ ਹਾਂ, ਨਹੀਂ ਉਹ ਤਾਂ ਅਸੀਂ ਨਹੀਂ ਅਸੀਂ ਇਹ ਜੋਗੇ ਨਹੀਂ ਗਏ, ਪਰ ਇਹ ਕਿੱਦਾਂ ਤੁਸੀਂ ਛੋਟੇ ਹੁੰਦੇ ਆ ਗਜਾਇਆ ਜਾਂ ਕਿੱਦਾਂ ਬੈਠਾ?
ਆਪਾਂ ਛੋਟੇ ਹੁੰਦੇ ਗਜਾਇਆ ਇਹਨੂੰ, ਬੱਚਾ ਲੈਂਦਾ ਛੋਟਾ, ਉਹਨੂੰ ਆਪਣੇ ਹੱਥੀਂ ਗਜਾਇਆ ਆਪਾਂ।
ਇਹਨੂੰ ਫਿਰ ਹੱਥੀ ਮਾਸ ਖਵਾਉਂਦੇ ਜੇ?
ਹਾਂਜੀ,
ਇਹ ਮਾਸ ਹੀ ਖਾਂਦਾ?
ਹੋਰ ਕੁਝ ਨਹੀਂ ਕਰਨਾ, ਸਿਰ ਮਾਸ ਮਾਸ ਹੀ ਕਰਦਾ ਜੀ।
ਸਿਰਫ ਮਾਸ ਹੀ ਖਾਂਦਾ। ਤੇ ਫਿਰ ਬਾਹਰੋਂ ਜਿਹੜਾ ਖਰੀਦ ਕੇ ਜਾਂ ਝਟਕੇ ਦਾ ਜਿੱਦਾਂ ਵੀ ਆਪਾਂ ਲੈ ਕੇ ਉਹਨੂੰ ਪਾਲ,
ਆਪਾਂ ਸ਼ਿਕਾਰ ਦਾ ਲਿਆਉਣਾ ਹੈ, ਉਸੇ ਟਾਈਮ ਖਵਾਉਣਾ ਹੈ, ਵਿਆਹ ਮਾਰ ਨਹੀਂ ਖਵਾਉਂਦੇ ਇਹਨੂੰ।
ਵਿਆਹ ਮਾਸ ਨਹੀਂ ਖਵਾਉਣਾ। ਸੋ ਇਹ ਤੁਹਾਡੇ ਨਾਲ ਇਦਾਂ ਹੀ ਰਹਿੰਦਾ, ਇੱਥੇ ਸਿਰ ਤੇ ਬੈਠਾ ਕਿਤੇ ਮੋਢੇ ਤੇ ਵੀ ਬੈਠਾ ਹੁੰਦਾ?
ਬਹਿਣ ਦਾ ਕਦੀ ਕਦੀ ਪਰ ਆਹ ਕੀ ਕੀਤਾ ਕਰ ਜਾਂਦਾ ਕਦੀ ਕਦੀ।
ਹਾਂ ਹਾਂ। ਸੋ ਇਹ ਪੰਛੀ ਜਿਹੜਾ ਉਤਰਾ ਆਪ ਵੀ ਸ਼ਿਕਾਰ ਕਰਦਾ, ਤੁਸੀਂ ਇਹਨੂੰ ਵੀ ਸ਼ਿਕਾਰ ਲਈ ਗਜਾਇਆ ਕਿ ਜਾਂ ਆਪ ਦਿੰਦੇ?
ਨਹੀਂ ਗਜਾਇਆ ਇਹਨੂੰ ਆਪਾਂ, ਕਰਦਾ ਛੋਟਾ ਬੱਚਾ ਏ, ਸ਼ਿਕਾਰ ਕਰਨ ਜਾਂਦਾ ਕਦੀ ਕਦੀ।
ਕਿੰਨੀ ਉਮਰ ਕਿੰਨੀ ਇਹਦੀ?
ਇਹ ਛੇ ਮਹੀਨੇ ਦਾ ਜੀ।
ਛੇ ਮਹੀਨੇ ਦਾ।
ਹਾਂ,
ਕਿੰਨੀ ਕੁ ਉਮਰ ਹੁੰਦੀ, ਕਿੰਨੀ ਕਹਿਣਾ ਵੀ?
ਉਮਰ ਤੇ ਇਹਦੀ ਵੀਹ ਪੱਚੀ ਸਾਲ ਹੋਈ ਜਾਂਦੀ ਹੈ।
ਵੀਹ ਪੰਜੀ ਸਾਲ ਉਮਰ ਹੁੰਦੀ, ਤੁਹਾਡੇ ਨਾਲ ਹੀ ਰਹੂਗਾ?
ਸਾਡੇ ਨਾਲ ਹੀ ਰਹਿਣਾ ਨੇ।
ਸੋ ਮੈਂ ਇੱਕ ਦਲ ਪੰਥ ਦਾ ਵੀ ਇੱਕ ਇਹ ਵੀ ਮੈਂਬਰ ਹੈ।
ਹਾਂਜੀ, ਸਾਡਾ ਮੈਂਬਰ ਹੈ ਜੀ।
ਸੋ ਅੱਜ ਕਿੰਨਾ ਕੁ ਜਿਹੜਾ ਚਾਅ ਮਲਾਇਆ ਜੀ ਅੱਜ ਜਿਹੜਾ ਜਾ ਰਹੇ ਤੁਸੀਂ?
ਬਾਬੇ ਚਾਅ ਤੇ ਗੁਰੂ ਸਾਹਿਬ ਦਾ ਬਹੁਤ ਚਿਰਾਂ ਦੇ ਆ ਤੇ ਜਿਹੜਾ ਦਿਹਾੜਾ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵਧੀਆ ਆਉਂਦਾ ਹੈ ਤੇ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਸਾਰੇ ਦੇ ਬਖਸ਼ੇ।
ਕੀ ਨਾਂ ਕੀ ਤੁਹਾਡਾ?
ਜਸਪਾਲ ਸਿੰਘ।
ਸਤਪਾਲ ਸਿੰਘ।
ਜਸਪਾਲ ਸਿੰਘ।
ਜਸਪਾਲ ਸਿੰਘ। ਸੋ ਇਹ ਸਨ ਜੀ ਜਸ- ਜੇ ਜਸਪਾਲ ਸਿੰਘ ਜੀ ਜੋ ਦਲ ਪੰਥ ਨਾਲ, ਬੁੱਢਾ ਦਲ ਨਾਲ ਸੰਬੰਧ ਰੱਖਦੇ ਨੇ ਤੇ ਇਹਨਾਂ ਨੇ ਬਾਜ ਜਿਹੜਾ ਹੈ ਜਿਹੜਾ ਕਹਿ ਰਹੇ ਨੇ ਸਿਰ ਤੇ ਬਿਠਾਇਆ ਤੇ ਇਹਨਾਂ ਨੇ ਕਿਹਾ ਵੀ ਛੋਟੇ ਹੁੰਦੇ ਹੀ ਇਹਨਾਂ ਨੂੰ ਇਹਨਾਂ ਇਸ ਜਿਹੜਾ ਪੰਥ ਦੇ ਵਿੱਚ ਇਹਨੂੰ ਲੈਣ ਦਾ ਸੀਗਾ ਔਰ ਉਸ ਤੋਂ ਬਾਅਦ ਇਹਨੂੰ ਪਾਲਿਆ, ਸ਼ਿਕਾਰ ਕਰਾਉਂਦੇ ਵੀ ਨੇ ਤੇ ਇਹਨੂੰ ਮਾਸ ਖਵਾਉਂਦੇ ਵੀ ਨੇ। ਸੋ ਇੱਕ ਇਹ ਵੀ ਦਲ ਪੰਥ ਦਾ ਜਿਹੜਾ ਹਿੱਸਾ ਹੈ। ਸੋ ਸ਼ੁਰੂ ਤੋਂ ਹੀ ਬਾਜ ਜਿਹੜਾ ਹੈ ਕਿਉਂਕਿ ਵੱਡਾ ਸ਼ਿਕਾਰੀ ਰਿਹਾ, ਇਸ ਕਰਕੇ ਗੁਰੂ ਸਾਹਿਬ ਨੇ ਵੀ ਬਾਜ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਉਹ ਸਤਿਕਾਰ ਕਹਾਂਗੇ ਦਿੱਤਾ ਹੈ। ਹਾਲਾਂਕਿ ਚਿੜੀਓਂ ਸੇ ਮੈਂ ਬਾਜ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ, ਇਹ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਥਨ ਹੈ, ਲੇਕਿਨ ਬਾਜ ਤੇ ਘੋੜਾ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੁਦ ਜਿਹੜਾ ਹੈ ਉਹ ਪਾਲਿਆ ਹੋਇਆ ਸੀ। ਸੋ ਨਿਹੰਗ ਸਿੰਘ ਫੌਜਾਂ ਉਸੇ ਪ੍ਰਥਾ ਨੂੰ ਕਾਇਮ ਰੱਖਦੇ ਹੋਏ ਉਸੇ ਹੀ ਬਾਣੇ ਦੇ ਵਿੱਚ ਉਸੇ ਹੀ ਜਾਹੋ ਜਲਾਲ ਦੇ ਨਾਲ ਇੱਥੇ ਨਜ਼ਰ ਆ ਰਹੀਆਂ। ਸੋ ਬਹੁਤ ਹੀ ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ ਕਿ ਸ਼ਾਇਦ ਤੁਸੀਂ ਕਹਿ ਰਹੇ ਹੋਵੋਗੇ ਕਿ ਬਾਰ-ਬਾਰ ਚਾਅ ਮਲਾ ਦੀ ਕਿਉਂ ਗੱਲ ਹੋ ਰਹੀ ਹੈ, ਪਰ ਇੱਥੇ ਇਹ ਅਜਿਹਾ ਮਾਹੌਲ ਹੈ ਕਿ ਇਸ ਨੂੰ ਵੇਖ ਕੇ ਇਸ ਤੋਂ ਬਗੈਰ ਕਹਿਓ ਬਗੈਰ ਰਹਿਆ ਨਹੀਂ ਜਾ ਰਿਹਾ। ਬਾਰ-ਬਾਰ ਇਸ ਚਾਅ ਦੀ, ਇਸ ਮਲਾਹ ਦੀ, ਇਸ ਖੁਸ਼ੀ ਦੀ ਜਿਹੜਾ ਮਾਹੌਲ ਹੈ। ਸੋ ਅਰਦਾਸ ਕਰਦੇ ਹਾਂ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਇਹ ਫੌਜਾਂ, ਇਹ ਪੰਜਾਬ ਜਿਹੜਾ ਹੈ ਉਹ ਵਸਦਾ ਰਹੇ ਅਤੇ ਇਸ ਤਰ੍ਹਾਂ ਹੀ ਨਿਹੰਗ ਸਿੰਘ ਫੌਜਾਂ ਆਪਣੇ ਕਰਤੱਵ ਵਿਖਾਉਂਦੀਆਂ ਰਹਿਣ ਤੇ ਜਿਹੜੇ ਨੇ ਇਹ ਜੋੜ ਮੇਲੇ ਤੇ ਇਹ ਜਿਹੜੇ ਦਿਹਾੜੇ ਨੇ ਉਹ ਇਸ ਤਰ੍ਹਾਂ ਹੀ ਮਨਾਏ ਜਾਣ। ਹਾਂਜੀ ਭਾਈ ਸਾਹਿਬ, ਕੀ ਨਾਂ ਜੀ ਤੁਹਾਡਾ?
ਨਰਿੰਦਰ ਸ਼ਰਮਾ ਜੀ।
ਹਾਂਜੀ ਨਰਿੰਦਰ ਸ਼ਰਮਾ ਜੀ, ਅੱਜ ਤੁਸੀਂ ਵੀ ਆਏ ਹੋ ਨਗਰ ਕੀਰਤਨ 'ਚ, ਕਿਸ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਾਬਾ ਦੀਪ ਸਿੰਘ ਜੀ ਦਾ ਜਿਹੜਾ ਪੁਰਾਣਾ ਸਰੂਪ ਹੈ, ਉੱਥੇ ਲਿਖਿਆ ਭਗਤੀ ਮਹਿ ਸ਼ਕਤੀ। ਇਹ ਸਭ ਦਾ ਸਾਂਝਾ ਤਿਉਹਾਰ ਹੈ ਬਾਬਾ ਦੀਪ ਸਿੰਘ ਜੀ ਸਭ ਦੇ ਨੇ। ਬਾਬਾ ਦੀਪ ਸਿੰਘ ਜੀ ਦੇ ਅੱਜ ਦੀਆਂ ਰੌਣਕਾਂ ਨਹੀਂ, ਤੁਸੀਂ ਸੈਚਰਡੇ ਸੰਡੇ ਰੋਜ਼ ਆਣ ਕੇ ਇੱਥੇ ਦੇਖੋ, ਇੱਥੇ ਮੇਲੇ ਲੱਗੇ ਨੇ, ਚੁਪਹਿਰੇ ਭਰੇ ਜਾਂਦੇ ਨੇ, ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਜਿਹਦੇ ਕੋਲ ਕੋਈ ਵੀ ਚੀਜ਼ ਦੀ ਥੋੜ ਹੋਵੇ ਉਹ ਦਰਬਾਰ ਤੇ ਆਵੇ, ਆਣ ਕੇ ਹਾਜ਼ਰੀਆਂ ਭਰੇ, ਝੋਲੀਆਂ ਭਰ ਕੇ ਜਾਏਗਾ। ਸਾਡੀ ਇਹ ਗਰੰਟੀ ਹੈ, ਅਸੀਂ ਇਹ ਪ੍ਰਤੱਖ ਕੀਤਾ, ਅਸੀਂ ਦੇਖਿਆ। ਇਹ ਦੇਖੋ ਤੁਸੀਂ ਉਲਾਸ ਕਿੰਨਾ ਹਰ ਕਿਸੇ ਦੇ ਵਿੱਚ ਉਲਾਸ ਆ, ਸਾਰੀਆਂ ਸੰਗਤਾਂ ਰੌਣਕਾਂ ਦੇਖ ਰਹੀਆਂ, ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ, ਹੋ ਰਹੀ ਹੈ, ਹੁੰਦੀ ਰਹੇਗੀ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ।
ਧੰਨਵਾਦ ਜੀ, ਧੰਨਵਾਦ। ਇੱਕ ਸਿੰਘ ਮੌਜੂਦ ਨੇ ਜਿਨ੍ਹਾਂ ਨੇ ਕਿ ਬਹੁਤ ਵਧੀਆ ਦਸਤਾਰ ਉਹ ਸਜਾਈ ਹੈ, ਇਹ ਜਾਣਦੇ ਆ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਆਪਾਂ ਬਹੁਤ ਦਸਤਾਰ ਜਿਹੜੀ ਆ ਉਹ ਸਜਾਈ ਹੈ, ਸੋ ਮੈਂ ਇਹਦੇ ਕਲੋਜ਼ ਜਿਹੜਾ ਪੱਲੇ ਵਿਖਾਏ ਜਾਣ ਭਾਈ ਸਾਹਿਬ ਇਹਦੇ
ਇਹ ਵੀਰ ਜੀ ਤੇ ਬਹੁਤ ਹੀ ਮਿਹਨਤ ਵਾਲਾ ਕੰਮ ਹੈ। ਜੇ ਕੋਈ ਵੀ ਕੰਮ ਕਰਨਾ ਆਪਾਂ ਲਗਨ ਲਾਈਏ ਗੁਰੂ ਮਹਾਰਾਜ ਦਾ ਨਾਮ ਲੈ ਕੇ ਤੇ ਬਹੁਤ ਹੀ ਸੋਹਣੀ ਦਸਤਾਰ ਸਜਦੀ ਆ।
ਕਿਸੇ ਨੇ ਹੋਰ ਨੇ?
ਨਹੀਂ, ਮੈਂ ਕੋਚ ਮੈਂ ਕੋਚ ਆ ਦਸਤਾਰਾਂ ਦਾ ਵੀਰ ਜੀ। ਤੇ ਹਾਂਜੀ, ਅਸੀਂ ਆਪਾਂ ਇੱਥੇ ਦਰਬਾਰ ਸਾਹਿਬ ਲੰਗਰ ਹਾਲ ਦੇ ਉੱਤੇ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਵੀ ਕੈਂਪ ਲੱਗਦੇ ਆ।
ਕਿੱਥੇ ਕਿੱਥੇ ਤੁਸੀਂ ਸਿਖਾਉਂਦੇ?
ਆ ਮੇਰਾ ਬੇਟਾ ਵਾ, ਹਰ ਡਿਜ਼ਾਈਨ ਦੀ ਦਸਤਾਰ ਸਿਖਾ ਦਿੰਦੇ ਆਪਾਂ।
ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਪਾ ਲੈਂਦੇ ਤੁਸੀਂ?
ਕਾਫੀ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ, ਤੁਹਾਨੂੰ ਦੱਸ ਨਹੀਂ ਸਕਦੇ, ਤੁਸੀਂ ਆਪੇ ਕਹੋਗੇ ਵਾਕਿਆ।
ਫਿਰ ਵੀ ਜੇਕਰ ਗਿਣਤੀ ਕਰੀਏ ਪੰਜਾਹ, ਸੌ, ਚਾਰ, ਪੰਜ।
ਨਹੀਂ ਨਹੀਂ, ਚਾਰ ਪੰਜ ਬਹੁਤ ਹੀ ਬਰੀਕੀ 'ਚ ਕੰਮ ਹੈ, ਦੋ ਦੋ ਘੰਟੇ ਵੀ ਲੱਗ ਜਾਂਦੇ ਡਿਜ਼ਾਈਨਾਂ 'ਚ।
ਆ ਜਿਹੜੀ ਤੁਸੀਂ ਬੰਨੀ, ਇਹਨੂੰ ਕਿੰਨਾ ਸਮਾਂ ਲੱਗਾ?
ਇਹਨੂੰ ਸੇਵਾ ਭਾਈ ਵੱਧ ਤੋਂ ਵੱਧ ਅੱਧਾ ਘੰਟਾ।
ਅੱਛਾ, ਅੱਧਾ ਘੰਟਾ ਹੀ ਲੱਗਾ। ਇਹ ਕਿੰਨੇ ਮੀਟਰ ਦੀ ਆ?
ਇਹ ਸਾਢੇ ਨੌ ਮੀਟਰ ਦੀ ਲੈਂਥ ਹੈ ਦਸਤਾਰ ਦੀ। ਹੈਵੀ ਕੱਪੜਾ, ਰੂਬੀਆ ਵੈਲ, ਜਿਹੜਾ ਕਾਲੀਏ ਬੰਦੇ ਆ ਨਿਹੰਗ ਸਿੰਘ ਆਪਣੇ ਸਿੰਘ ਬੰਦੇ ਭਾਰਾ ਕੱਪੜਾ, ਉਹੀ ਕੱਪੜਾ ਜੀ।
ਮਤਲਬ ਇਹ ਇਸ ਕਰਕੇ ਵੀ ਪੱਲੇ ਜਿਹੜੇ ਉਹ ਸੱਟ ਰਹਿਣ, ਹਿੱਲਣ ਨਾ।
ਹਾਂਜੀ ਹਾਂਜੀ ਹਾਂਜੀ
ਇਹ ਇਹ ਮਾਨਾ ਜੀ, ਇਹ ਜਿਹੜੀ ਜਿਹੜਾ ਅੱਜ ਕੱਲ੍ਹ ਨੌਜਵਾਨ ਥੋੜਾ ਪਤਿਤ ਪੁਣੇ ਵੱਲ ਜਾ ਰਹੇ ਨੇ, ਤੇ ਜਿੱਥੇ ਤੁਸੀਂ ਪੱਗਾਂ ਸਿਖਾਉਂਦੇ ਜੇ, ਫਰੀ ਸਿਖਾਉਂਦੇ ਜੇ?
ਹਾਂਜੀ ਹਾਂਜੀ ਸੇਵਾ ਵੀਰ ਜੀ, ਹਰ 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 ਗੁਰਦੁਆਰੇ, ਫਤਿਹਗੜ੍ਹ ਸਾਹਿਬ, ਝੂਲਣਾ ਮਹਿਲ, ਹਰ ਕਿਤੇ ਜਾ ਕੇ ਫ੍ਰੀ ਸੇਵਾ।
ਸੋ ਇਹ ਮਤਲਬ ਤੁਸੀਂ ਵੱਖੋ ਵੱਖ ਥਾਵਾਂ ਤੇ ਜਾਂਦੇ ਜੇ, ਵੱਖੋ ਵੱਖ ਥਾਵਾਂ ਤੇ ਸਿਖਾਉਂਦੇ ਜੇ, ਉੱਥੇ ਤੁਹਾਡੇ ਕੋਲ ਆ ਕੇ ਸਿੱਖ ਸਕਦਾ ਕੋਈ ਵੀ।
ਹਾਂਜੀ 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 ਸਿੱਖ ਸਕਦੇ, ਜਿਹੜਾ ਮਰਜ਼ੀ ਸਿੰਘ ਆ ਕੇ ਸਿੱਖ ਸਕਦਾ, ਬਸ ਇੱਕ ਮਨ ਧਾਰ ਕੇ ਆਵੇ ਵੀ ਆਪਾਂ ਸਿੱਖੀ ਵੱਲ ਜਾਣਾ।
ਤੇ ਇੱਕ ਅੱਜ ਕੱਲ੍ਹ ਕਈ ਵਾਰੀ ਨੌਜਵਾਨਾਂ ਨੂੰ ਇਹ ਹੁੰਦਾ ਜੀ ਸਾਡੇ ਕੋਲ ਸਮਾਂ ਨਹੀਂ ਆ ਤੇ ਅਸੀਂ ਥੋੜ੍ਹੇ ਚਿਰ ਚ ਪੱਗ ਬੰਨ੍ਹਣੀ ਚਾਹੁੰਦੇ ਆ, ਉਹਦੇ ਵਾਸਤੇ ਵੀ ਕੋਈ ਖਾਸ ਹੈ? ਜਿਸ ਤਰ੍ਹਾਂ ਕਿ ਪੰਜਾਂ ਸੱਤਾਂ ਮਿੰਟਾਂ 'ਚ ਹੀ ਉਹਨੂੰ ਪੱਗ ਦੇ ਟ੍ਰੇਨਿੰਗ ਦਿੱਤਾ, ਪੰਜਾਂ ਸੱਤਾਂ ਮਿੰਟਾਂ 'ਚ ਹੀ,
ਭਾਈ ਹੋ ਜਾਏਗੀ, ਕਿਉਂਕਿ ਮਿਹਨਤ ਦੀ ਗੱਲ ਹੈ। ਜੇ ਆਪਾਂ ਅੱਜ ਬੱਚੇ ਨੂੰ, ਤੁਸੀਂ ਇੱਕ ਗੱਲ ਤੁਹਾਨੂੰ ਦੱਸਦਾ, ਇੱਕ ਕਟਿੰਗ ਵਾਲੀ ਫੋਟੋ ਲੈ ਲਓ ਤੇ ਇੱਕ ਤੁਸੀਂ ਦਸਤਾਰ ਸਜਾ ਲਓ, ਉਸ ਕਟਿੰਗ ਵਾਲੀ ਫੋਟੋ ਦੇ ਵੇਖੋ ਤੇ ਦਸਤਾਰ ਵਾਲੀ ਕਿੰਨਾ ਅੰਤਰ ਆ। ਆਪੇ ਹੀ ਬੰਦਾ ਕਹੇਗਾ ਵਾਕਈ ਮੈਂ ਸਿੱਖੀ ਸਰੂਪ ਚ ਸਜਾਣਾ।
ਸੋ ਉਹਨੂੰ ਆਪ ਨੂੰ ਵੀ ਚੰਗਾ ਲੱਗੂਗਾ।
ਹਾਂਜੀ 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 ਹਾਂਜੀ।
ਸੋ ਬੇਟੇ ਨੂੰ ਵੀ ਬੁਲਾਵਾਂਗੇ ਆਪਾਂ, ਜਾਨਣਾ ਚਾਹਾਂਗੇ ਉਹਨਾਂ ਨੇ ਕਿੱਦਾਂ ਦੀ ਬੰਨੀ ਹੈ। ਸੋ ਕੀ ਨਾਂ ਭਾਈ ਸਾਹਿਬ ਤੁਹਾਡਾ?
ਕਰਨਵੀਰ ਸਿੰਘ।
ਵਾਹਿਗੁਰੂ। ਕਿੰਨੀ ਦੇਰ ਹੋ ਗਈ ਤੁਹਾਨੂੰ ਇਹ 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 ਪਿਤਾ ਜੀ ਦੇ ਨਾਲ ਇਹ ਸੇਵਾ ਨਿਭਾਉਂਦੇ ਆ?
ਸਾਲ ਹੋ ਚੱਲਾ।
ਸਾਲ ਹੋ ਚੱਲਿਆ।
ਹਾਂਜੀ।
ਆ ਤੁਸੀਂ ਪੱਲੇ ਬੜੇ ਵੱਖਰੇ ਸਟਾਈਲ ਦੇ, ਮੈਂ ਕਹਾਂਗਾ ਪੱਲੇ ਪੱਲੇ ਵਿਖਾਏ ਜਾਣ, ਪੱਲੇ ਪੱਲਿਆਂ ਤੇ ਜਿਹੜਾ ਹੈ ਸੋ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਹੈ ਡਿਜ਼ਾਈਨ ਪਾਇਆ ਗਿਆ ਹੈ। ਸੋ ਇਹਨੂੰ ਕਿੰਨਾ ਚਿਰ ਲੱਗਾ ਭਾਈ ਸਾਹਿਬ?
ਦੋ ਘੰਟੇ ਲੱਗ ਗਏ ਇਹਨੂੰ।
ਦੋ ਘੰਟੇ ਲੱਗ ਗਏ ਇਹਨੂੰ। ਇਹਦੇ ਖਾਸ ਮੌਕਿਆਂ ਤੇ ਬੰਨੀ ਜਾ ਸਕਦੀ, ਇਸ ਤਰ੍ਹਾਂ ਕੁਝ ਇਸ ਤਰ੍ਹਾਂ ਅੱਜ ਸਮਾਗਮ ਹੈ ਜਾਂ ਕਿਸੇ ਆਪਣੇ ਘਰ ਦੇ ਫੰਕਸ਼ਨ ਤੇ, ਵਿਆਹ ਸ਼ਾਦੀ ਤੇ, ਹੈਨਾ।
ਹਾਂਜੀ। ਵਿਆਹ ਸ਼ਾਦੀ ਦੇ। ਹਾਂਜੀ।
ਸੋ ਕਿੰਨੇ ਮੀਟਰ ਦੀ ਪੱਗ ਹੈ?
ਮੇਰੀ ਸਾਢੇ ਛੇ।
ਕਿੰਨੇ ਜੀ?
ਸਾਢੇ ਛੇ।
ਸਾਢੇ ਛੇ ਮੀਟਰ। ਅੱਛਾ, ਸਾਢੇ ਛੇ ਮੀਟਰ ਦੀ ਪੱਗ ਜੀ, ਇੰਨੇ ਤੁਸੀਂ ਪੱਲੇ ਆ, ਕਿੰਨੇ ਪੱਲੇ ਬਣਾਏ?
ਵੀਹ ਪੱਲੇ।
ਵੀਹ ਪੱਲੇ। ਇਹ ਇੱਕ ਇੱਕ ਪੱਲੇ ਨੂੰ ਦੋ ਦੋ ਵਾਰੀ ਫੋਲਡ।
ਹਾਂਜੀ।
ਉਹ ਮਤਲਬ ਕੀ ਕਹਿਣਾ ਚਾਹੋਗੇ ਆਪਣੇ ਜਿੰਨੇ ਨੌਜਵਾਨਾਂ ਨੂੰ?
ਪੱਗ ਬੰਨ੍ਹਣੀ ਚਾਹੀਦੀ, ਵੱਧ ਤੋਂ ਵੱਧ ਮਿਹਨਤ ਕਰੋ।
ਕਿੰਨੇ ਕੀ ਤੁਸੀਂ ਪੜ੍ਹਾਈ ਕਰਦੇ ਹੋ?
ਹਾਂਜੀ, ਪਲੱਸ ਵਨ ਚ।
ਕਿੰਨਵੀਂ ਚ? ਤੁਹਾਡੇ ਤੁਹਾਡੇ ਕੋਲ ਹੋਰ ਜਿਹੜੇ ਤੁਹਾਡੇ ਨਾਲ ਦੇ ਨੇ ਸਿੱਖਦੇ ਪੱਗਾਂ ਨੂੰ ਸਿਖਾਈਆਂ ਤੁਸੀਂ?
ਮੈਂ ਬਹੁਤ ਜਾਣਿਆਂ ਨੂੰ ਪੱਗਾਂ ਸਿਖਾਉਂਦਾ, ਦਰਬਾਰ ਸਾਹਿਬ ਮੇਰੀ ਸੇਵਾ ਲੱਗਦੀ ਆ।
ਕੋਈ ਇਹੋ ਜਿਹਾ ਬੰਦਾ ਜਿਹੜਾ ਕਿ ਨਹੀਂ ਬੰਨ੍ਹਦਾ ਸੀ, ਹੁਣ ਬੰਨਣ ਲੱਗ ਪਿਆ?
ਬਹੁਤ ਜਾਣਿਆਂ ਨੂੰ ਮੈਂ ਸਿਖਾਈ ਆ। ਹਾਂਜੀ,
ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵਰਗੇ ਜਿਹੜੇ ਤੁਹਾਡੇ ਸਟੂਡੈਂਟਸ ਨੇ ਜਾਂ ਯੰਗਸਟਰ ਨੇ, ਉਹਨਾਂ ਨੂੰ ਕੀ ਮੈਸੇਜ?
ਵੱਧ ਤੋਂ ਵੱਧ ਮਿਹਨਤ ਕਰੋ, ਪੱਗ ਨੂੰ ਪ੍ਰਮੋਟ ਕਰੋ।
ਸੋ ਤੁਸੀਂ ਦੇਖਿਆ ਜੀ,
ਪ੍ਰਮੋਟ ਕਰੋ ਹਰ ਜਗ੍ਹਾ ਤੇ ਸਿੱਖੀ, ਸਿੱਖੀ ਵਰਤਾਵ ਹਰ ਪਾਸੇ ਜਾਵੇ, ਸਿੱਖੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਇਹ। ਹਾਂਜੀ, ਇੱਥੇ ਹੋਰ ਵੀ ਸਿੰਘ ਮੌਜੂਦ ਨੇ। ਹਾਂਜੀ ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਂਪੁਰਸ਼ਾਂ ਦਾ, ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ, ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਹੁੰਚੇਗਾ। ਬੜੀ ਧੂਮ-ਧਾਮ ਦੇ ਨਾਲ ਸੰਗਤਾਂ ਦਾ ਜਾਲੋ ਜਲਾਲ ਵੇਖਣ ਵਾਲਾ ਹੈ ਤੇ ਮਹਾਰਾਜ ਦੀ ਕਿਰਪਾ।
ਇਹ ਪੰਛੀ ਜਿਹੜਾ ਰੱਖਿਆ ਤੁਸੀਂ ਆਪ ਪਾਲਿਆ?
ਇਹ ਆਪ ਪਾਲਿਆ ਜੀ,
ਕਿੰਨੀ ਕਿੰਨੀ ਦੇਰ ਦਾ, ਇਹਦੀ ਉਮਰ ਕਿੰਨੀ ਹੈ?
ਇਹ ਇੱਕ ਸਾਲ ਦਾ ਹੋ ਗਿਆ ਜੀ।
ਠੀਕ ਹੈ, ਇਹ ਤੁਹਾਨੂੰ ਮਤਲਬ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਇੱਦਾਂ ਹੀ ਬੈਠਾ ਰਹਿੰਦਾ ਤੁਹਾਡੇ ਤੇ ਇਹਦੇ ਭੋਜਨ ਦਾ ਪ੍ਰਬੰਧ?
ਹਾਂ, ਬੈਠਾ ਰਹਿੰਦਾ ਜੀ। ਇਹ ਕਰੀਦਾ, ਸ਼ਿਕਾਰ ਛਕਦਾ ਏ,
ਅੱਛਾ, ਸ਼ਿਕਾਰ ਹੀ ਆਪ ਕਰਦਾ ਜਾਂ ਤੁਸੀਂ ਕਰਦੇ ਹੋ?
ਆਪ ਕਰਾ ਕੇ ਲਿਆ ਦੀਦਾ, ਕਰ ਵੀ ਲੈਂਦਾ ਵਾ। ਹਾਂ, ਇਹ ਨਾਲ ਹੀ ਰਹਿੰਦਾ ਹੈ।
ਇਹ ਹੁਣ ਤੁਹਾਡੇ ਨਾਲ ਹੀ ਰਹਿੰਦਾ?
ਇਹ ਸ਼ਾਹਬਾਜ਼ ਸਿੰਘ ਹੈ।
ਠੀਕ ਹੈ ਜੀ, ਠੀਕ।
ਇਹਦੀ ਮਹਾਰਾਜ ਦੀ ਜਕਾਰੇ ਕੇ ਜਾਵੇ, ਨਿਹਾਲ ਹੋ ਜਾਵੇ, ਬਾਜਾਂ ਵਾਲਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਸਤਰ ਬਾਬਾ ਜੀ, ਆਹ ਕਿਹੜਾ ਕੀ ਸ਼ਸਤਰ ਹੈ ਜੀ?
ਇਹ ਇਹਨੂੰ ਕ੍ਰਾਸਬੋ ਕਹਿੰਦੇ ਆ।
ਇਹ ਇਹਦੇ ਵਿੱਚ ਤੀਰ ਲੱਗੇ ਨੇ?
ਹਾਂਜੀ ਹਾਂਜੀ।
ਕੀ ਮਾਰ ਹੈ, ਕਿੱਥੋਂ ਤੱਕ ਮਾਰਦਾ, ਕਿੱਦਾਂ ਮਾਰ?
ਇਹਦੀ ਐਗਜ਼ੈਕਟ ਐਕੂਰੇਸੀ ਜਿਹੜੀ ਨਾ ਪੰਜ ਸੌ ਮੀਟਰ ਤੱਕ ਆ।
ਪੰਜ ਸੌ ਮੀਟਰ। ਇਹਦੀ ਰਫ਼ਤਾਰ ਕੀ ਆ?
ਪੰਜ ਸੌ ਪੰਜ ਫੁੱਟ ਪ੍ਰਤੀ second, F F F S P per second speed ਇਹਦੀ ਆ ਪੰਜ ਸੌ ਪੰਜ ਫੁੱਟ ਪ੍ਰਤੀ ਸੈਕਿੰਡ।
ਇਹ ਗੋਲੀ ਜਿੰਨੀ ਗੋਲੀ ਜਿੰਨੀ ਰਫ਼ਤਾਰ।
ਹਾਂ, ਗੋਲੀ ਨਹੀਂ ਆ। ਹਾਂ,
ਇਹ ਇਹ ਸ਼ਸਤਰ ਮਤਲਬ ਕਾਹਦੇ ਵਾਸਤੇ ਤੁਸੀਂ, ਮਤਲਬ ਵੈਸੇ ਤਾਂ ਚਲੋ ਮਾਰੂ ਸ਼ਸਤਰ।
ਪੁਰਾਣੇ ਸਮੇਂ ਦੇ ਵਿੱਚ ਤਾਂ ਇਹ ਅੱਜ ਦੇ ਇਹ ਸ਼ਸਤਰ ਪੁਰਾਤਨ ਸਮੇਂ ਤੋਂ ਚੱਲਦੇ ਆ ਰਹੇ ਨੇ। ਦਵਾਪਰ ਤ੍ਰੇਤੇ ਯੁੱਗ ਤੋਂ ਰੋਮਨਾਂ ਨੇ ਵੀ ਯੂਜ਼ ਕੀਤੇ ਨੇ ਸ਼ਸਤਰ ਇਹਦੇ ਨਾਲ ਦੇ। ਤੇ ਇਸ ਖਾਲਸੇ ਨੂੰ ਤੇ ਮਹਾਰਾਜ ਨੇ ਸ਼ਸਤਰ, ਜਿੱਤੇ ਸ਼ਸਤਰ ਨਾਮਕ ਨਮਸਕਾਰ ਤਾਮਕ, ਜਿੱਤੇ ਅਸਤਰ ਭਯੰਗ ਨਮਸਕਾਰ ਤੇ। ਤੇ ਸ਼ਸਤਰਾਂ ਦੇ ਸਾਰੀ ਆਪਣੀ ਟੀਮ ਆ ਬੱਚਿਆਂ ਦੀ, ਉਹ ਕੰਪਾਊਂਡ ਬੋ ਆ, ਇਹਨੂੰ ਕੰਪਾਊਂਡ ਕ੍ਰੋਸ ਬੋ ਕਹਿੰਦੇ ਆ।
ਕਲੋਜ਼
ਹਾਂ, compound cross bow made in U S A.
U S A ਬਣਿਆ।
ਹਾਂਜੀ ਹਾਂਜੀ, ਇੱਥੇ ਬਣ ਨਹੀਂ ਸਕਦੇ,
ਇਹ ਇਹਦੇ ਜਿਹੜੇ ਤੀਰ ਨੇ, ਤੀਰ ਆ ਤੀਰ ਨੇ, ਆ ਤੀਰ ਜਿਹੜੇ ਮੰਨ ਲਓ ਤੁਸੀਂ ਚੱਲ ਗਏ,
ਵਾਪਸ ਨਹੀਂ ਹੁੰਦੇ।
ਇਹ ਨਵੇਂ ਲੈਣੇ ਪੈਂਦੇ ਗੋਲੀਆਂ ਵਾਂਗੂ।
ਹਾਂ, ਜੇ ਆਪਾਂ ਮਤਲਬ ਟਾਰਗੇਟ ਅੱਗੇ ਸੌਫਟ ਰੱਖਿਆ ਹੋਵੇ ਜਿਹਦੇ ਵਿੱਚ ਤੀਰ ਜਾ ਕੇ ਫਿਰ ਕੱਢ ਲਏ ਜਾਣ, ਅਗਰ ਜੇ ਇਹਨੂੰ ਇਦਾਂ ਹਵਾ ਚ ਲਾਵਾਂਗੇ ਫਿਰ ਦਿਖੇਗਾ ਨਹੀਂ ਤੀਰ।
ਫਿਰ ਤਾਂ ਤਾਂ ਚੱਲ ਜਾਊਗਾ,
ਫਿਰ ਦੋ ਢਾਈ ਕਿਲੋਮੀਟਰ ਤੱਕ ਤੀਰ ਚਲੇ ਜਾਂਦਾ ਵਾ ਹਵਾ ਦੇ ਵਿੱਚ, ਨਹੀਂ ਲੱਭਦਾ।
ਫਿਰ ਲੱਭਣਾ ਔਖਾ ਉਹਨੂੰ। ਤੇਰੇ ਤੀਰ ਜਿਸ ਤਰ੍ਹਾਂ ਗੋਲੀਆਂ ਵਾ ਮਿਲਦੀਆਂ ਨੇ, ਉਸ ਤਰ੍ਹਾਂ ਹੀ ਮਿਲਦਾ ਜੀ?
ਉਸ ਤਰ੍ਹਾਂ ਹੀ ਆ।
ਉਸ ਤਰ੍ਹਾਂ ਖਰੀਦਣੇ ਪੈਂਦੇ ਆ, ਖਰੀਦਣੇ ਪੈਂਦੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ ਮਿਲਦਾ ਜੀ ਇਹ?
ਇਹ ਸਾਢੇ ਤਿੰਨ ਹਜ਼ਾਰ ਡਾਲਰ ਦਾ ਵਾ।
ਡਾਲਰ ਡਾਲਰ ਇੱਕ ਤੀਰ?
ਹਾਂਜੀ ਹਾਂ, ਨਹੀਂ ਸਾਰਾ ਪੰਜਾਹ ਡਾਲਰ ਦਾ।
ਤੀਰ ਤੀਰ ਪੰਜਾਹ ਡਾਲਰ ਦਾ ਤੀਰ ਆ। ਤੇ ਤੁਸੀਂ ਇਹਦੀ ਪ੍ਰੈਕਟਿਸ ਕਰਦੇ ਜੇ? ਪ੍ਰੈਕਟਿਸ ਕਰਦੇ ਨਿਸ਼ਾਨੇਬਾਜ਼ੀ?
ਆ ਨਿਸ਼ਾਨੇਬਾਜ਼ੀ ਰਿਕਾਰਡ ਬਣਾਏ ਆ, ਵਰਲਡ ਰਿਕਾਰਡ ਬਣਾਏ ਆ
ਕਿੱਥੇ, ਕਿਹੜੀ ਗੇਮ 'ਚ, ਕਿਹੜੇ ਦਲ ਪੰਥ ਨਾਲ ਸੰਬੰਧ ਰੱਖ?
ਇਸੇ ਜੀ। ਅਸੀਂ ਤਰਨਾ ਦਲ ਦੇ ਨਾਲ, ਤਰਨਾ ਦਲ ਬਾਬਾ ਬਕਾਲਾ ਸਾਹਿਬ, ਬਾਬਾ ਜੋਗਾ ਸਿੰਘ ਜੀ ਸਾਡੇ।
ਤਰਨਾ ਦਲ। ਹਾਂ ਹਾਂ, ਬਾਬਾ ਜੋ ਉਹ ਜਿਹੜਾ ਬਾਬਾ ਨੋਹ ਸਿੰਘ ਨੇ ਸਮਾਧ ਤੇ ਵੀ।
ਹਾਂਜੀ ਹਾਂਜੀ, ਅਸੀਂ ਇਸ ਵੇਲੇ ਸਾਡੇ ਇਨਵੀਟੇਸ਼ਨ ਦਲੇਰ ਸਿੰਘ ਗੱਤਕਾ ਮਾਸਟਰ, ਉਹਨਾਂ ਦੇ ਇਨਵੀਟੇਸ਼ਨ ਤੇ ਆਏ ਆ। ਇਹ ਭਾਈ ਮੀਰੀ ਪੀਰੀ ਗੱਤਕਾ ਅਖਾੜਾ ਉਧਰ ਦੀ ਆ।
ਸੋ ਮੈਂ ਕਹਾਂਗਾ ਜੀ ਇਹਨੂੰ ਕਲੋਜ਼ ਕਰਕੇ ਜਿਹੜਾ ਉਹ ਵਿਖਾਇਆ ਜਾਵੇ। ਇਹ ਹੋਰ ਤਰ੍ਹਾਂ ਦੇ ਤੀਰ ਨੇ। ਹਾਂਜੀ ਭਾਈ ਸਾਹਿਬ, ਵਾਹਿ।